ਇਹ ਸਰ ਅਸੀਂ ਕਲਮਛੋਡ਼ ਹਡ਼ਤਾਲ ਇਸ ਲਈ ਕਰੀ ਹੈ ਜੀ ਕਿਉਂਕਿ ਸਾਨੂੰ 6 ਸਾਲਾਂ ਤੋਂ ਅਸੀਂ ਸੇਵਾ ਕੇਂਦਰ 'ਚ ਲਗਭਗ ਲੱਗੇ ਹੋਏ ਹਾਂ ਜੀ। ਅਤੇ ਅੱਜ ਤੁਹਾਨੂੰ ਪਤਾ ਜੀ ਕਿੰਨਾ ਮਹਿੰਗਾਈ ਦਾ ਦੌਰ ਹੈ ਅਤੇ ਕੰਪਨੀ ਅਤੇ ਸਰਕਾਰ ਨੇ ਇਸ ਕੰਪਨੀ ਨੂੰ ਟੈਂਡਰ ਦਿੱਤਾ ਹੋਇਆ। ਕੰਪਨੀ ਸਾਨੂੰ 8 ਤੋਂ 10 ਹਜ਼ਾਰ ਦੇ ਵਿੱਚ ਲਗਭਗ ਤਨਖਾਹ ਦੇ ਰਹੀ ਹੈ, ਜਿਹਦੇ ਨਾਲ ਸਰ ਸਾਡਾ ਕੋਈ ਗੁਜ਼ਾਰਾ ਨਹੀਂ ਹੋ ਰਿਹਾ। ਅਤੇ ਇਹ ਸਾਡੀ ਸਰਕਾਰ ਅਤੇ ਕੰਪਨੀ ਨੂੰ ਮੰਗਾਂ ਨੇ ਕਿ ਉਹ ਸਾਡੀ ਤਨਖਾਹ ਵਧਾਉਣ ਇਸ ਮਹਿੰਗਾਈ ਦੇ ਦੌਰ 'ਚ।
ਅੱਜ ਕਿੰਨੇ ਜ਼ਿਲ੍ਹਿਆਂ ਦੀ ਹੜਤਾਲ ਆ ਅੱਜ?
ਅੱਜ ਸਰ 5 ਜ਼ਿਲ੍ਹਿਆਂ ਦੀ ਹੜਤਾਲ ਹੈ ਜੀ, ਪਟਿਆਲਾ, ਸੰਗਰੂਰ, ਫਤਿਹਗੜ੍ਹ ਸਾਹਿਬ ਅਤੇ ਲੁਧਿਆਣਾ, ਇਹਨਾਂ, ਹਾਂਜੀ, ਮਲੇਰਕੋਟਲਾ, ਇਹ 5 ਜ਼ਿਲ੍ਹਿਆਂ ਦੀ ਹੜਤਾਲ ਹੈ ਜੀ।
ਸਰਕਾਰ ਧਿਆਨ ਕਿਉਂ ਨਹੀਂ ਦੇ ਰਹੀ? ਇੱਕ ਪਾਸੇ ਤਾਂ ਰੁਜ਼ਗਾਰ ਦੇਣ ਦੀਆਂ ਗੱਲਾਂ ਕਰਦੀ ਹੈ, ਕਿਸ ਤਰ੍ਹਾਂ ਜੱਜ ਕਰਦੇ ਹੋ ਇਸ ਚੀਜ਼ ਨੂੰ?
ਇਹ ਪਤਾ ਨਹੀਂ ਜੀ ਕਿਉਂ ਨਹੀਂ ਅੱਜ ਤੱਕ ਇਹਨਾਂ ਨੇ 6 ਸਾਲਾਂ 'ਚ ਤੀਸਰੀ ਸਰਕਾਰ ਬਦਲ ਕੇ ਆਈ ਹੈ। ਪਹਿਲਾਂ ਅਕਾਲੀ ਸਰਕਾਰ ਦੇ ਟਾਈਮ 'ਚ ਇਹ ਸੇਵਾ ਕੇਂਦਰ ਖੁੱਲ੍ਹੇ ਸੀ, ਉਹਨਾਂ ਨੇ ਬਸ ਖੋਲ੍ਹ ਕੇ ਛੱਡਤਾ, ਕੰਪਨੀ ਦੇ ਹਵਾਲੇ ਕਰਤਾ, ਮਗਰ ਅੱਜ ਤੱਕ ਕਿਸੇ ਨੇ ਸੇਵਾ ਕੇਂਦਰ ਦੇ ਵਿੱਚ ਆ ਕੇ ਦੇਖਿਆ ਨਹੀਂ ਹੈਗਾ ਵੀ ਕਾਊਂਟਰਾਂ ਦੀ ਕੀ ਪੁਜੀਸ਼ਨ ਹੈ। ਠੀਕ ਹੈ ਜੀ, ਕੰਪਨੀ ਦੇ ਉੱਪਰ ਸਾਰਾ ਕੁਛ ਛੱਡਿਆ ਹੋਇਆ। ਫਿਰ ਕਾਂਗਰਸ ਸਰਕਾਰ ਵੀ ਆਈ, ਉਹਨਾਂ ਨੇ ਵੀ ਸੇਵਾਵਾਂ ਵਧਾਈਆਂ ਗਈਆਂ ਬਸ, ਅਤੇ ਫੀਸਾਂ ਇੰਨੀਆਂ ਜ਼ਿਆਦਾ ਵਧਾ ਰੱਖੀਆਂ ਨੇ ਅਤੇ ਸੇਵਾਵਾਂ ਵਧਾਈਆਂ ਹੋਈਆਂ ਨੇ ਆਪਣਾ ਰੈਵਨਿਊ ਇਕੱਠਾ ਕਰਨ ਲਈ। ਬਟ ਅੱਜ ਤੱਕ ਉਹਨਾਂ ਨੇ ਸੇਵਾ ਕੇਂਦਰ ਦੇ ਕਾਊਂਟਰਾਂ ਬਾਰੇ ਅਤੇ ਸੇਵਾ ਕੇਂਦਰ ਦੇ ਮੁਲਾਜ਼ਮਾਂ ਬਾਰੇ ਬਿਲਕੁਲ ਵੀ ਨਹੀਂ ਸੋਚਿਆ ਕਿ ਇਹ ਤੁਹਾਨੂੰ ਇੰਨਾ ਰੈਵਨਿਊ ਜਨਰੇਟ ਕਰਕੇ ਦੇ ਰਹੇ ਨੇ, ਪਬਲਿਕ ਦੀ ਅਸੀਂ ਇੰਨੀ ਸੇਵਾ ਕਰ ਰਹੇ ਹਾਂ ਕਿ ਸਾਡੇ ਵੱਲ ਪਤਾ ਨਹੀਂ ਕਿਉਂ ਨਹੀਂ ਧਿਆਨ ਦਿੰਦੇ ਇਹ। ਇੱਕ ਤਰ੍ਹਾਂ ਸਾਨੂੰ ਪ੍ਰਾਈਵੇਟ ਕੰਪਨੀ ਦੇ ਹਵਾਲੇ ਐਵੇਂ ਕਰ ਰੱਖਿਆ, ਅਸੀਂ ਗੁਲਾਮੀ ਦੀ ਜ਼ਿੰਦਗੀ ਜੀ ਰਹੇ ਹਾਂ ਉਰੇ। ਜੇ ਅਸੀਂ ਕੁਛ ਕਰਨਾ ਚਾਹੁੰਦੇ ਹਾਂ ਤਾਂ ਸਾਨੂੰ ਥ੍ਰੈਟ ਕੀਤਾ ਜਾਂਦਾ ਕੰਪਨੀ ਵੱਲੋਂ ਕਿ ਕੱਢਣ ਦੀਆਂ ਧਮਕੀਆਂ ਦਿੱਤੀਆਂ ਜਾਂਦੀਆਂ ਨੇ ਜੀ। ਸਾਡੇ 'ਤੇ ਇੰਨਾ ਪ੍ਰੈਸ਼ਰ ਵਧਾ ਰੱਖਿਆ ਜੀ, ਤਾਂ ਹੀ ਕੋਈ ਅੱਜ ਤੱਕ 6 ਸਾਲਾਂ 'ਚ ਅਸੀਂ ਬੋਲੇ ਨਹੀਂ ਹੈਗੇ। ਅੱਜ ਸਾਡੀ ਮੰਗ ਹੈ ਕਿ ਇਹ ਮਹਿੰਗਾਈ ਦੇ ਦੌਰ 'ਚ ਸਾਡੇ ਤੋਂ ਗੁਜ਼ਾਰਾ ਨਹੀਂ ਹੋ ਰਿਹਾ ਅਤੇ ਸਾਡੀਆਂ ਇਹ ਮੰਗਾਂ ਪੂਰੀਆਂ ਕਰੀਆਂ ਜਾਣ।
ਇਹ ਜਿਹੜੀ ਇੱਕੋ ਛੱਤ ਹੇਠ ਆ, ਤੁਸੀਂ ਕਿਹੜੀ ਕਿਹੜੀ ਫੈਸਿਲਿਟੀਆਂ ਪ੍ਰੋਵਾਈਡ ਕਰਵਾਉਂਦੇ ਹੋ ਲੋਕਾਂ ਨੂੰ?
ਸਰ ਇੱਕ ਛੱਤ ਦੇ ਹੇਠਾਂ ਜੀ ਲਗਭਗ 27 Punjab ਦੇ ਮਹਿਕਮੇ ਨੇ ਅਤੇ ਉਹਨਾਂ ਦੀਆਂ 379 ਸੇਵਾਵਾਂ ਇੱਕ ਛੱਤ ਦੇ ਹੇਠਾਂ ਦੇ ਰਹੇ ਹਾਂ ਜੀ ਅਸੀਂ।
ਤੇ ਹੁਣ ਤੁਸੀਂ ਅੱਜ ਇੱਕ ਦਿਨ ਦੀ ਹੜਤਾਲ ਆ, ਫਿਰ ਅਗਲਾ ਸੰਘਰਸ਼ ਕੀ ਹੋਊਗਾ?
ਇਹ ਸਰ ਅਸੀਂ ਇੱਕ ਦਿਨ ਦੀ ਹੜਤਾਲ ਇਸ ਲਈ ਕਰੀ ਹੈ, ਪਹਿਲਾਂ ਵੀ ਅਸੀਂ ਸਾਰਿਆਂ ਨੂੰ ਸੂਚਨਾ ਦੇ ਰੱਖੀ ਹੈ ਨਿਊਜ਼ ਦੇ ਰਾਹੀਂ, ਐਪਲੀਕੇਸ਼ਨਾਂ ਵੀ ਪ੍ਰਸ਼ਾਸਨ ਨੂੰ ਅਤੇ ਸਰਕਾਰ ਨੂੰ ਵੀ, ਸਾਰੇ ਜ਼ਿਲ੍ਹਿਆਂ ਦੇ MLA ਨੂੰ ਦੇ ਰੱਖੇ ਨੇ ਕਿ ਸਾਡੀਆਂ ਇਹ ਮੰਗਾਂ, ਮਗਰ ਕਿਸੇ ਨੇ ਸਾਡੇ ਨਾਲ ਨਾ ਤਾਂ ਕੋਈ ਮੀਟਿੰਗ ਕਰੀ, ਨਾ ਸਾਡੀਆਂ ਮੰਗਾਂ ਸੁਣੀਆਂ। ਅਸੀਂ ਇੱਕ ਦਿਨ ਦਾ ਅਲਟੀਮੇਟ ਹੜਤਾਲ ਕਰਕੇ ਉਹਨਾਂ ਨੂੰ ਅਲਟੀਮੇਟਮ ਦੇ ਰਹੇ ਹਾਂ ਕਿ ਜੇ ਇਸ ਤੋਂ ਬਾਅਦ ਅਸੀਂ ਉਹਨਾਂ ਨੂੰ ਸਮਾਂ ਦੇਵਾਂਗੇ ਇੰਨੇ ਦਿਨਾਂ ਦਾ, ਜੇ ਇਹਨਾਂ ਨੇ ਕੋਈ ਸਾਡੀ ਮੰਗ ਨਾ ਸੁਣੀ ਫਿਰ ਅਸੀਂ ਅਣਮਿੱਥੇ ਸਮੇਂ ਲਈ ਹੜਤਾਲ ਕਰਾਂਗੇ।
ਇਹ ਲੋਕਾਂ ਦਾ ਤਾਂ ਇਹ 'ਚ ਕੋਈ ਉਹ ਨਹੀਂ ਹੈਗਾ ਹੈ ਨਾ, ਲੋਕ ਖੱਜਲ ਖੁਆਰ ਹੋਣਗੇ।
ਲੋਕ ਸਰ ਖੱਜਲ, ਲੋਕਾਂ ਨੂੰ ਅਸੀਂ ਪਹਿਲਾਂ ਹੀ ਸਟੇਟਸ ਦੇ ਰਾਹੀਂ, ਨਿਊਜ਼ ਰਾਹੀਂ ਜਾਣਕਾਰੀ ਦਿੱਤੀ ਹੈ ਕਿ ਅੱਜ ਘੱਟ ਤੋਂ ਘੱਟ ਸੇਵਾ ਕੇਂਦਰ ਆਓ। ਪਰ ਸਰ ਅਸੀਂ ਵੀ ਲੋਕਾਂ ਦੇ ਵਿੱਚ ਆਉਂਦੇ ਹਾਂ, ਸਰਕਾਰ ਸਾਨੂੰ ਲੋਕਾਂ 'ਚ ਹੀ ਨਹੀਂ ਗਿਣਦੀ। ਸਰਕਾਰ ਲੋਕਾਂ ਦੀ ਤਾਂ ਚਲੋ ਸੁਵਿਧਾਵਾਂ ਦੇ ਰਹੀ ਹੈ, ਮਗਰ ਉਹਨਾਂ ਨੂੰ ਸਾਡੇ ਬਾਰੇ ਵੀ ਸੋਚਣਾ ਚਾਹੀਦਾ। ਅਸੀਂ ਵੀ ਆਮ ਲੋਕਾਂ 'ਚੋਂ ਆਏ ਹਾਂ, ਅਸੀਂ ਵੀ ਆਪਣੇ ਪਰਿਵਾਰ ਪਾਲਣੇ ਨੇ ਜੀ। 10-8 ਹਜ਼ਾਰ 'ਚ ਸਾਡੇ ਤੋਂ ਗੁਜ਼ਾਰਾ ਨਹੀਂ ਹੋ ਰਿਹਾ, ਅਸੀਂ ਕਿਵੇਂ ਕੰਮ ਕਰੀਏ?
ਚਾਹੀਏ ਵੱਡੇ ਵੱਡੇ ਦਾਅਵੇ ਕਰਦੇ ਆ, ਉਮੀਦਾਂ ਹੈਗੀਆਂ ਨੇ ਕੁਛ?
ਉਮੀਦਾਂ ਜਦੋਂ ਸਰਕਾਰ ਆਈ ਸੀਗੀ, ਉਮੀਦਾਂ ਬਹੁਤ ਲਗਾਈਆਂ ਸੀਗੀਆਂ, ਪਰ ਜਿਉਂ-ਜਿਉਂ ਦਿਨ ਲੰਘਦੇ ਜਾਂਦੇ ਨੇ, ਸ਼ਾਇਦ ਉਹ ਉਮੀਦਾਂ ਅੱਜ ਚੂਰੋ ਚੂਰ ਹੁੰਦੀਆਂ ਜਾਂਦੀਆਂ ਨੇ।
ਹੂੰ
ਜਿੱਥੇ ਤੱਕ ਮੈਨੂੰ ਲੱਗਦਾ ਕਿ ਜਿਹੜੀ ਇਹ ਸਰਕਾਰ ਬਣੀ ਆ, ਮੁਲਾਜ਼ਮ ਵਿਰੋਧੀ ਸਰਕਾਰ ਬਣੀ ਆ। ਹੁਣ ਜਿਵੇਂ ਕਿ ਜਿਹੜਾ ਇਹਨਾਂ ਦਾ ਸਮਾਂ ਸੰਬੰਧੀ ਜਦੋਂ ਇਹਨਾਂ ਨੇ ਸ਼ਡਿਊਲ ਬਣਾਇਆ ਸੀਗਾ, ਸਵੇਰੇ 8 ਤੋਂ ਲੈ ਕੇ 6 ਵਜੇ ਤੱਕ ਦਾ ਵਰਕਿੰਗ ਅਤੇ ਸੰਡੇ ਦਾ ਵੀ ਵਰਕਿੰਗ ਕਰਤਾ, ਅਤੇ ਉਹਦੇ ਨਾਲ ਕਿਤੇ ਨਾ ਕਿਤੇ ਸਾਡੇ ਪਰਿਵਾਰ 'ਚ ਬੈਠਣ ਤੋਂ ਵੀ ਅਸੀਂ ਵਾਂਝੇ ਹੋ ਗਏ।
ਹੂੰ।
ਜਿਵੇਂ ਕਿ ਕਈ ਬੱਚੇ ਮੈਰਿਡ ਹੈਗੇ ਨੇ, ਹੁਣ ਉਹਨਾਂ ਦੀ ਸੰਡੇ ਦੀ ਡਿਊਟੀ ਆ, ਬੱਚੇ ਸੈਟਰਡੇ ਸਕੂਲ ਜਾਂਦੇ ਨੇ ਅਤੇ ਸੰਡੇ ਨੂੰ ਵਿਚਾਰੇ ਸੰਡੇ ਨੂੰ ਵੀ ਮਿਲਣ ਜੋਗੇ ਨਹੀਂ ਹੈਗੇ ਬੱਚਿਆਂ ਨੂੰ ਆਪਣੇ ਨਾਲ।
ਇਹ ਤੁਹਾਡੀ ਮਹਿਕਮਾ, ਬਾਕੀ ਦਾ ਕਿਸੇ ਮਹਿਕਮੇ 'ਚ ਤਾਂ ਹੈ ਨਹੀਂ ਸੰਡੇ ਡਿਊਟੀ।
ਨਹੀਂ, ਬਾਕੀ ਕਿਸੇ, ਮੈਂ ਤਾਂ ਆਪ ਉਹੀ ਕਹਿਣਾ ਵੀ ਪ੍ਰਾਈਵੇਟ ਮਹਿਕਮੇ ਨੂੰ ਕਿਉਂ ਉਹੀ ਇੱਕ ਲਾ ਲਓ ਵੀ 8000 ਤਨਖਾਹ ਲੈਣ ਵਾਲੇ ਮੁਲਾਜ਼ਮ ਨੂੰ ਤੰਗ ਕਰਿਆ ਜਾ ਰਿਹਾ, ਅਤੇ ਜਿਹੜੇ 70-70 ਹਜ਼ਾਰ, 80-80 ਹਜ਼ਾਰ ਲੈ ਰਹੇ ਨੇ, ਉਹਨਾਂ ਤੱਕ ਇਹਨਾਂ ਦੀ ਕੋਈ ਉਹ ਅਪਰੋਚ ਨਹੀਂ ਕਰ ਰਹੇ ਹੈਗੇ।
ਹੂੰ।
ਇਹ ਸਮਾਂ ਸੰਬੰਧੀ ਲੈ ਕੇ ਜਾਂ ਕੋਈ ਵੀ ਇੰਪਲੀਮੈਂਟ ਹੋ ਰਿਹਾ ਪਾਲਿਸੀ ਦਾ, ਉਹ ਸਰਕਾਰੀ ਮੁਲਾਜ਼ਮਾਂ ਤੱਕ ਨਹੀਂ ਹੈਗਾ।
ਇਹ ਫਿਰ ਪਰਿਵਾਰ ਕਿਵੇਂ ਪਲਦਾ ਗਾ 8-10 ਹਜ਼ਾਰ ਵਿੱਚ?
ਪਰਿਵਾਰ ਦੇਖੋ, ਪਹਿਲਾਂ ਸੈਲਰੀ ਆਉਂਦੀ ਆ ਅਤੇ ਪਹਿਲਾਂ ਹੀ ਸ਼ਾਇਦ ਉਹ ਪਹਿਲਾਂ ਹੀ ਖਰਚੇ ਜਿਹੜੇ ਹੁੰਦੇ ਨੇਗੇ, ਉਹ ਪਹਿਲਾਂ ਹੀ ਨਿਕਲ ਜਾਂਦੇ ਨੇ।
ਹੂੰ।
8000 'ਤੇ ਬਹੁਤ ਮੁਸ਼ਕਿਲ ਆ। ਚਲੋ ਕਰਜ਼ੇ ਵੱਧ ਰਹੇ ਨੇ, ਦਿਨ ਐਵੇਂ ਦਾ ਦਿਨ ਪ੍ਰਤੀ ਦਿਨ ਕਰਜ਼ਾ ਜਿਹੜਾ ਹੈਗਾ ਸਾਡੇ 'ਤੇ ਚੜ੍ਹਦਾ ਜਾ ਰਿਹਾ।
ਕਰਜ਼ੇ ਵੱਧ ਰਹੇ ਨੇ ਜੀ, ਕਰਜ਼ਾਈ ਹੋ ਰਹੇ।
ਨਹੀਂ, ਸਰਕਾਰ ਕਿਸਾਨਾਂ ਨੂੰ ਤਾਂ ਕਹਿ ਰਹੀ ਆ ਕਰਜ਼ਾ, ਪਰ ਛੋਟੇ ਜਿਹੜੇ ਤੁਹਾਡੇ ਵਰਗੇ ਨੇ 8-10 ਹਜ਼ਾਰ ਆ, ਇਹਨਾਂ ਤੁਹਾਡੇ ਬਾਰੇ ਤਾਂ ਸੋਚਣਾ ਚਾਹੀਦਾ।
ਸੋਚਣਾ ਚਾਹੀਦਾ, ਬਸ ਮੇਰੀ ਸਰਕਾਰ ਅੱਗੇ ਇਹੀ ਗੁਜ਼ਾਰਿਸ਼ ਆ। ਅਤੇ ਕੰਪਨੀ ਨੂੰ ਤਾਂ ਚਲੋ ਅਸੀਂ ਅਲਟੀਮੇਟਮ ਦਿੱਤਾ ਸੀਗਾ, ਕੰਪਨੀ ਨਾਲ 14 ਤਰੀਕ ਨੂੰ ਪਿੱਛੇ ਮੀਟਿੰਗ ਹੋਈ ਸੀਗੀ, ਅਤੇ 14 ਤਰੀਕ ਨੂੰ ਮੀਟਿੰਗ ਹੋਈ ਸੀ, ਉਹਦੇ ਵਿੱਚ ਕੰਪਨੀ ਨਾਲ ਅਸੀਂ 5 ਜ਼ਿਲ੍ਹਿਆਂ ਨੇ ਮੀਟਿੰਗ ਕਰਨੀ ਸੀ।
ਸਰਕਾਰ ਕੰਪਨੀ 'ਤੇ ਧਿਆਨ ਦੇਵੇ, ਇੰਪਲੋਏ
ਅਸੀਂ ਪਹਿਲਾਂ ਜਾ ਕੇ ਬੈਠੇ, ਜ਼ਿਲ੍ਹਾ ਪਟਿਆਲਾ ਬੈਠਿਆ, ਅਤੇ ਉਹ ਕਹਿੰਦੇ ਅਸੀਂ ਇਕੱਲੇ ਇਕੱਲੇ ਜ਼ਿਲ੍ਹਾ ਨਾਲ ਮੀਟਿੰਗ ਕਰਨੀ ਆ, ਅਤੇ ਜਦੋਂ ਕਿ ਪੋਲਿਸੀ ਇੱਕ ਆ, ਸਾਰੇ ਜਿਹੜੇ ਹੈਗੇ ਨੇ ਜ਼ੋਨ 2 ਆ ਜਿਹੜਾ ਡਾਕਟਰ ITM ਜਿਹੜੀ ਹੈਗੀ ਆ, ਡਾਕਟਰ IT limited ਆ ਜਿਹੜੀ ਕੰਪਨੀ ਹੈਗੀ ਆ, ਉਹਦੇ ਅੰਡਰ ਆਉਂਦਾ ਆ। ਅਤੇ 5 ਜ਼ਿਲ੍ਹੇ ਕਹਿੰਦੇ ਸੀ ਵੀ ਅਸੀਂ ਮਿਲ ਕੇ ਇਕੱਠੇ ਮੀਟਿੰਗ ਕਰਾਂਗੇ। ਉਹਨਾਂ ਨੇ ਇਹ ਗੱਲ ਤੋਂ ਇਨਕਾਰ ਕਰਤਾ ਅਤੇ ਉੱਠ ਕੇ ਚਲੇ ਗਏ। ਇੱਕ ਤਰ੍ਹਾਂ ਦੀ ਸਾਡੀ ਉਹ ਬੇਇੱਜ਼ਤੀ ਕੀਤੀ ਗਈ ਆ, ਅਤੇ ਉਸੇ ਦੇ ਰਿਗਾਰਡਿੰਗ ਹੀ ਅਸੀਂ ਪਹਿਲਾਂ ਉਹਨਾਂ ਨੂੰ ਕਹਿ ਤਾ ਸੀਗਾ, ਅਗਰ ਸਾਡਾ ਉਸ ਦਿਨ ਕੋਈ ਨੈਗੋਸ਼ੀਏਸ਼ਨ ਹੋ ਜਾਂਦੀ ਤਾਂ ਅਸੀਂ ਅੱਜ ਦੀ ਹੜਤਾਲ ਕੈਂਸਲ ਕਰ ਦਿੰਦੇ, ਅਤੇ ਪਰ ਕੋਈ ਨੈਗੋਸ਼ੀਏਸ਼ਨ ਨਹੀਂ ਹੋਈ, ਕਿਉਂਕਿ ਉਹਨਾਂ ਨੇ ਸਾਡੇ ਨਾਲ ਬੈਠ ਕੇ ਵਾਰਤਾਲਾਪ ਕੀਤਾ ਹੀ ਨਹੀਂ।
ਤਾਂ ਹੜਤਾਲ ਆ।
ਮੈਂ ਜੀ ਆਪਣੇ ਡਾਕੂਮੈਂਟ ਬਣਾਉਣ ਵਾਸਤੇ ਆਇਆ ਸੀਗਾ ਜੀ, ਅਤੇ ਅੱਜ ਦੇਖਿਆ ਕਿ ਹੜਤਾਲ ਹੈਗੀ ਆ, ਅਤੇ ਕੱਲ੍ਹ ਵੀ ਆਇਆ ਸੀਗਾ ਮੈਂ, ਪਰਸੋਂ ਵੀ ਆਇਆ ਸੀਗਾ, ਅਤੇ ਇਸ ਕਰਕੇ ਨਾ ਜਿਹੜੇ ਆਪਣਾ ਡਾਕੂਮੈਂਟ ਬਣਾਉਣੇ ਜ਼ਰੂਰੀ ਸੀ।
ਹੂੰ ਹੂੰ ਹੂੰ
ਉਰੇ ਭੀੜ ਲੱਗੀ ਹੁੰਦੀ ਹੈ, ਅਤੇ ਇਹ ਵੀ ਆਪਣਾ ਸੁਬਾਹ ਤੋਂ ਲੈ ਕੇ ਸ਼ਾਮ ਤੱਕ ਬਹੁਤ ਲੱਗੇ ਰਹਿੰਦੇ ਨੇ, ਕੰਮ ਕਰਦੇ ਨੇ ਕਾਫੀ, ਮਤਲਬ ਭੀੜ ਬਹੁਤ ਹੁੰਦਾ, ਕੰਮ ਹੁੰਦਾ, ਲੋਡ ਹੁੰਦਾ।
ਹੂੰ ਹੂੰ
ਇਸ ਕਰਕੇ ਅੱਜ ਮੈਂ ਅਰਲੀ ਮੋਰਨਿੰਗ ਸੁਬਾਹ ਹੀ ਆਇਆ ਕਿ ਚਲੋ ਮੇਰਾ ਕੰਮ ਹੋ ਜਾਵੇ, ਬਟ ਮੈਂ ਅੱਜ ਆ ਕੇ ਦੇਖਿਆ ਕਿ ਮੇਰਾ ਉਰੇ ਬੰਦ ਪਿਆ, ਹੜਤਾਲ 'ਤੇ ਨੇ।
ਹੂੰ ਹੂੰ ਹੂੰ।
ਅਤੇ ਇਹ ਕਹਿੰਦੇ ਕਿ ਇਸ ਕਰਕੇ ਫਿਰ ਮੈਂ ਬੈਠਾ ਹੀ ਉਰੇ ਦੇਖ ਰਿਹਾ ਇਹਨਾਂ ਨੂੰ।
ਕੀ ਤੁਸੀਂ ਪੁੱਛਿਆ ਹੋਣਾ ਕੀ ਕਾਰਨ ਹੈਗਾ?
ਹਾਂਜੀ, ਇਹਨਾਂ ਦੇ ਕਾਰਨ ਮੈਂ ਪੁੱਛਿਆ ਸੀਗਾ ਕਿਉਂ ਕਰਿਆ, ਅਤੇ ਦੱਸ ਰਹੇ ਨੇ, ਕਹਿੰਦੇ ਕਿ ਸਾਡੀ ਭਾਈ ਤਨਖਾਹਾਂ ਘੱਟ ਨੇ। ਉਹ ਵੀ ਆਪਣੇ ਜਗ੍ਹਾ ਸਹੀ ਨੇ। ਕਹਿੰਦੇ ਨੇ ਕਿ 8-10 ਹਜ਼ਾਰ ਰੁਪਏ ਨਾਲ ਤਨਖਾਹ ਨੇ, 8-10 ਹਜ਼ਾਰ ਰੁਪਏ ਨਾਲ ਅੱਜ ਕੱਲ੍ਹ ਕੁਛ ਵੀ ਨਹੀਂ ਹੁੰਦਾ।
ਹੂੰ ਹੂੰ।
ਅਤੇ ਇੱਕ ਤਾਂ ਮਹਿੰਗਾਈ ਬਹੁਤ ਹੋ ਚੁੱਕੀ ਆ। ਈਵਨ ਕਿ ਆਪਾਂ ਜੇ ਛੋਟੇ ਚੀਜ਼ ਦੇਖੀਏ ਆਪਾਂ ਤਾਂ ਸਿਲੰਡਰ ਦੇ ਰੇਟ, ਦੁੱਧ ਦੇ ਰੇਟ, ਜੇ ਈਵਨ ਕਿ ਇਹ ਮੈਰਿਡ ਵੀ ਨੇ ਕਈ ਇਹਨਾਂ ਵਿੱਚੋਂ ਅਤੇ ਬੱਚੇ ਵੀ ਪੜ੍ਹਾਉਣੇ ਨੇ, ਤਾਂ 8-10 ਹਜ਼ਾਰ ਰੁਪਏ ਨਾਲ ਤਾਂ ਮੈਂ ਨਹੀਂ ਸਮਝਦਾ ਕਿ ਕੁਛ ਹੁੰਦਾ ਹੋਊਗਾ। ਬਹੁਤ ਹੀ ਮਹਿੰਗਾਈ ਆ ਅਤੇ ਉਹ ਵੀ ਆਪਣੀ ਜਗ੍ਹਾ ਸਹੀ ਨੇ। ਹੁਣ ਕੀ ਕਰਿਆ ਜਾ ਸਕਦਾ? ਸਰਕਾਰ ਨੂੰ ਤਾਂ ਮੈਂ ਇਹੀ ਕਹੂੰਗਾ ਕਿ ਇਹਨਾਂ ਦੀ ਗੱਲਾਂ ਸੁਣਨ ਅਤੇ ਜਿਹਨਾਂ ਇਹ ਕੰਪਨੀ ਦੇ ਥਰੂ ਇਹ ਲੱਗੇ ਨੇ, ਕੰਪਨੀ ਇਹਨਾਂ ਦੀਆਂ ਮੰਗਾਂ ਮੰਨਣ, ਜਾਇਜ਼ ਵੀ ਨੇ ਅਤੇ ਠੀਕ ਆ ਗੱਲ ਇਹਨਾਂ ਦੇ ਮੰਨਣ 'ਤੇ ਜੋ ਵੀ ਕਹਿੰਦੇ ਨੇ ਕਿ ਜਾਂ ਇਹਨਾਂ ਨੂੰ ਪੱਕੇ ਕਰਨ ਜਾਂ ਫਿਰ ਇਹਨਾਂ ਦੀ ਤਨਖਾਹਾਂ ਵਧਾਉਣ, ਘੱਟੋ ਘੱਟ ਇਹਨਾਂ ਦੀ ਤਨਖਾਹਾਂ ਤਾਂ ਵਧਾ ਦੇਣ। ਇਹ ਗੱਲ ਇਹਨਾਂ ਦੀ ਮੈਨੂੰ ਜਾਇਜ਼ ਲੱਗੀ, ਠੀਕ ਆ। ਅਸੀਂ ਵੀ ਇਹਨਾਂ ਨਾਲ ਹਾਂ ਕਿਉਂਕਿ ਅਸੀਂ ਵੀ ਪਬਲਿਕ ਦੇ ਵਿੱਚ ਹੀ ਹਾਂ ਅਤੇ ਇਹ ਗੱਲ ਮਹਿਸੂਸ ਕਰਦੇ ਹਾਂ।